ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਲੇਟ ਆ ਹੈ।
ਹਾਂ, ਹੁਣ ਤਾਂ ਮਸ਼ੀਨ ਰਿਪੇਅਰ ਹੋ ਗਈ, ਲੇਟ ਦੁਪਹਿਰੇ ਆਏ ਹੋ?
ਨਾ ਨਾ, ਲੇਟ ਆ। ਸਤਿ ਸ੍ਰੀ ਅਕਾਲ ਤਾਂ ਠੀਕ ਹੈ।
ਦੁਪਹਿਰੇ ਆਇਆ, ਦੁਪਹਿਰੇ ਆਈ ਆ ਆ ਦੁਪਹਿਰੇ ਆਇਆ ਜੀ, ਦੁਪਹਿਰੇ ਆਈ, ਦੁਪਹਿਰੇ।
ਹੈਂ, ਇਹ ਦੁਪਹਿਰੇ ਲੇਟ, ਜਦੋਂ ਮਸ਼ੀਨ ਰਿਪੇਅਰ ਕਰਤੀ ਸਾਰੇ ਉਦੋਂ ਆ ਗਏ।
ਹਾਂ, ਕੀ ਕਹਿਣੀ ਆ? ਸੋਟੀ ਆ ਤੇਰੇ ਕੋਲੇ? ਅੱਛਾ,
ਉਰੇ ਤਾਂ ਆ ਬੇਬੇ, ਗੱਲ ਤਾਂ ਸੁਣ।
ਆ ਨਿੱਕਾ ਬੋਲ ਮਾਰੀ ਜਾਂਦਾ, ਇਹਦੀ ਗੱਲ ਤਾਂ ਸੁਣ ਲਾ।
ਉਹ ਆ ਪਹਿਲਾਂ ਨਿੱਕਾ ਗਾ।
ਬੇਬੇ,
ਇਹ ਕਹਿੰਦਾ ਕੋਈ ਜ਼ਰੂਰੀ ਗੱਲ ਕਰਨੀ ਆ ਤੇਰੇ ਨਾਲ।
ਬੇਬੇ,
ਆਹੋ, ਕਰਨੀਆਂ ਨੇ ਜ਼ਰੂਰੀ।
ਹੋਰ
ਉਰੇ ਤਾਂ ਗੱਲ ਤਾਂ ਸੁਣ ਜਾ। ਆਊਗੀ ਮੇਰੀ ਬੇਬੇ ਆਏ ਯਾਰ, ਉਹ ਗੱਲ ਆ ਗਈ।
ਸਾਰਾ ਦਿਨ ਤੇਰੀ ਮਾਂ ਉਹ ਘਰੇ ਜਾ ਕੇ ਆਉਂ ਤੇਰੀ ਮਾਂ ਕੋਲੇ।
ਨਿੱਕੇ ਦੀ ਮਾਂ ਕੋਲੇ ਕੀ ਕਹਿ ਕੇ ਆਏਂਗੀ?
ਹਾਂ, ਵੀ ਮੇਰੀ ਵੀਡੀਓ ਕਰਦੇ ਹੈਗੇ।
ਵੀ ਵੀਡੀਓ ਬਣਾਉਂਦੇ ਆ ਮੇਰੀ ਇਹ।
ਹਾਂ,
ਹਾਂ, ਕਹਿ ਕੇ ਆਈ ਨਿੱਕੇ ਦੀ ਮੰਮੀ ਨੂੰ। ਚੰਗਾ।
ਬੇਬੇ, ਤੂੰ ਮੈਨੂੰ ਕੀ ਕਹਿਣੀ ਆ? ਮੇਰੀ ਤਾਂ ਆਪ ਮੇਰੇ ਪਿਓ ਦੀ ਬਣਾ ਲੈ, ਮੇਰੀ ਤਾਂ ਆਪ ਵੀਡੀਓ ਬਣਾਈ ਫਿਰਦਾ ਹੈ।
ਫੇਰ ਬਣਾਉਣੀ ਨੀ, ਬਣਾਉਣੀ ਨੀ
ਹੈਂ
ਹਾਂ, ਕਹਿ ਜਦੋਂ ਮੇਰੀ ਬਣਾਉਣੇ ਆ ਕਿ ਤੁਹਾਡੀ ਨਹੀਂ ਬਣਾਊਗਾ।
ਤੁਹਾਡੀ ਤਾਂ ਚੱਲ ਜੂਗੀ।
ਹੈ ਬੇਬੇ,
ਕੀ ਕਹਿੰਦੇ ਨੇਗੇ?
ਨਾਨੀ, ਇਹ ਕੀ ਕਰਨ ਲੱਗੇ?
ਕੱਟਿਆਂ ਦਾ ਵਪਾਰ।
ਕੱਟੇ ਵੇਚਣ ਲੱਗੇ।
ਹੋਰ।
ਲੋਕ ਤਾਂ ਮੈਸਾਂ ਦਾ ਵਪਾਰ ਕਰਦੇ ਨੇ,
ਹਾਂ, ਮੈਸਾਂ ਦਾ
ਮੇਰਾ ਮਾੜਾ ਆ
ਕੱਟਿਆਂ ਦਾ।
ਕਰਦਾ, ਇਹ ਕੱਟਿਆਂ ਦਾ ਕਰਦਾ ਉਹ।
ਬੇਬੇ। ਹੈਂ,
ਹੋਰ ਹੁਣ ਇਹ ਕੱਟਿਆਂ ਦਾ ਵਪਾਰ ਕਰਦਾ।
ਕੱਟੇ ਵੇਚਣਾ ਇੰਨਾ ਸ਼ੁਕਰ ਹੱਡਾ ਰੋੜੀ ਚ ਨਹੀਂ ਕੰਮ ਕਰਨ ਲੱਗਿਆ।
ਮੇਰਾ ਹੁਣ ਮੇਰਾ ਤਾਇਆ ਵੀ ਆ ਨਾਲ।
ਆਹੋ, ਤਾਇਆ ਵੀ ਨਾਲ ਹੀ ਹੈ, ਨਾਲ ਹੀ ਤੂੰ ਆ ਕਿਹਾ ਵੀ
ਹੈਂ, ਕਿਹੜੇ ਕੀ ਕੀ ਵਜੇ ਕਰਾਂਗੇ ਅਸੀਂ?
ਕੱਟੇ ਵੇਚਣੇ, ਹੋਰ ਕੀ।
ਤੇਰਾ ਯਾਰ ਵਪਾਰੀ ਡੰਗਰਾਂ ਦਾ, ਕੋਈ ਕੱਟਾ ਵੱਛਾ ਵੇਚ ਖੜੇ।
ਨਾ ਲੈ ਲਿਆ ਅੱਜ ਕੱਟਾ, ਤੜਕੇ ਹੋਰ ਲੈ ਲੈ ਇੱਕ।
ਲੈ ਲਿਆ ਹੋਰ ਪਹਿਲਾਂ ਵਾਲੇ, ਪਹਿਲਾਂ ਵਾਲੇ ਵੇਚ ਤੇ
ਹਾਂ, ਹੈਂ, ਪਹਿਲਾਂ ਤਾਂ ਵੇਚਦੇ ਸੀ। ਹੂੰ ਹੜ ਪੀੜਤਾਂ ਨੂੰ ਸੇਵਾ ਭੇਜਣੇ ਨੇ।
ਉਹ ਹੜ ਪੀੜ ਦਾ ਨਾ।
ਹੈਂ
ਸਾਤੇ ਵਾਲਾ ਕਿੰਨੇ ਦਾ ਵੇਚਿਆ ਸੀ ਲਿਆ ਕੇ?
ਹੈਂ ਸੱਤ ਇਹ ਜੜ ਜਿਹੜਾ ਤਾਂ ਮੰਨ ਕੇ ਚੱਲ ਅਸੀਂ ਪਹਿਲੇ ਕੱਟੇ ਦਾ ਸੌਦਾ ਕਰਿਆ ਸੀਗਾ, ਉਹਦਾ ਸਾਡਾ ਪੂਰਿਆਂ ਦਾ ਵਿਕਿਆ।
ਸਾਤੇ। ਹਾਂ, ਅੱਛਾ,
ਜਿਹੜਾ ਅਸੀਂ ਦੂਜਾ ਕੱਟੇ ਦਾ ਸੌਦਾ ਕਰਿਆ, ਉਹ ਸਾਨੂੰ ਪੂਰਾ ਫੁੱਲ ਭਾਅ 'ਚ ਸੀ।
ਹੂੰ, ਅੱਛਾ।
ਹੂੰ
ਵੀ ਮੰਨ ਲਾ ਇੱਕ ਤਾਂ ਜਿ- ਜਿੰਨੇ ਦਾ ਹੈਗਾ ਸੀ ਓਨੇ ਦਾ ਵਿਕ ਗਿਆ।
ਉਹ ਤਾਂ ਅਸੀਂ ਸੇਵਾ ਹੀ ਲਾਈ ਦੀ ਉਹਨੂੰ ਸੱਤ ਦੇ ਕੱਟਾ। ਉਹ ਤਾਂ ਹੈਂ?
ਜਿਹੜਾ ਜਿਹੜਾ ਜਿਹੜੇ ਦੀ ਆਸ ਨਹੀਂ ਸੀ ਉਹਨੇ ਘਰ ਪੂਰਾ ਕਰਿਆ ਹਨਾ।
ਹਾਂ, ਉਹ ਵੀ ਉਹ ਵੀ ਬਈ ਥੋੜਾ ਜਿਹਾ ਇੱਕ ਬੰਦਾ ਹੈ।
ਚਾਰ ਬਾਈ ਕਿੰਨੇ ਦਿਨ ਖਵਾਇਆ ਜੀ ਇਹਨੂੰ? ਚਾਰ ਇੱਕ ਦਿਨ ਚੌਵੀ ਇਕੱਠੀ ਤਿੰਨ ਹਜ਼ਾਰ ਦਾ ਲਿਆ ਕੇ ਸੱਤ ਹਜ਼ਾਰ ਦਾ ਵੇਚਦਾ ਇੱਕ ਦਿਨ ਚਾਰ ਖਵਾ ਕੇ।
ਚਾਰ ਉਹਨੂੰ ਇੱਕ ਦਿਨ ਹੂੰ ਦੋ ਬੱਠਲ ਇਕੱਠੇ। ਉਰੇ ਹੀ ਆ ਸੌਦਾ ਕਰਿਆ ਜੀ।
ਇਹ ਵਪਾਰੀ ਵਪਾਰੀ ਬੰਦੇ ਹੋ ਬਾਈ ਫਿਰ ਤੁਸੀਂ।
ਨਹੀਂ, ਇੱਕ ਗੱਲ ਹੋਰ ਆ, ਜਿਹੜਾ ਮੇਰਾ ਤਾਏ ਨੇ ਸੌਦਾ ਕਰਿਆ ਸੀਗਾ, ਉਹਦੇ ਵਿੱਚ ਸਾਡੇ ਨਾਲ ਇੱਕ ਮੰਨ ਲਾ ਵੱਡਾ ਵਪਾਰੀ ਸੀਗਾ ਮੇਨ ਗੋਰਾ ਉਮੇ ਕਾ, ਉਹਨੇ ਬਾਈ ਜਮਾ ਰੇਟ ਦਾ ਮੰਨ ਲਾ ਖਤਮ ਕਰਤਾ ਸਾਡਾ ਰੇਟ।
ਹਾਂ ਹਾਂ, ਉਹ ਤਾਂ ਫਿਰ
ਜਿਹੜਾ ਬਚਣਾ ਸੀ ਪੰਜ ਸੌ ਰੁਪਏ ਸਾਨੂੰ ਉਹ ਵੀ ਪਾ ਗਿਆ।
ਅੱਛਾ, ਸਾਈ ਦਾ ਵੀ ਸਾਈ ਲੈ ਗਿਆ ਬਸ ਉਹੀ ਆਪਦੀ ਜਿਹੜਾ ਬਚਾ ਸੀ ਤੁਹਾਨੂੰ।
ਹੂੰ ਹੂੰ
ਹੁਣ ਤੁਸੀਂ ਕੰਮ ਛੱਡਤਾ?
ਨਾ ਲੈ ਲਿਆ ਅੱਜ ਤੜਕੇ ਇੱਕ ਕੱਟਾ।
ਅੱਜ ਤੜਕੇ ਹੋਰ ਲੈ ਲਿਆ?
ਹਾਂ, ਇੱਕ ਕੱਟਾ ਹੋਰ ਲੈ ਲਿਆ ਤੜਕੇ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ
ਜਿਹੜਾ ਨਫਾ ਹੋਊ ਫਿਰ ਉਹਦਾ ਕੀ ਕਰੂੰਗਾ ਉਹ ਚ?
ਹੈਂ?
ਉਹਦੀ ਇਹ ਭੁੱਕੀ ਲਿਆਉਣਗੇ।
ਹਾਂ ਬਾਈ, ਜਮਾਂ ਗੱਲ ਸੱਚੀ ਕਰੀ ਐ।
ਇਹ ਭੁੱਕੀ ਦੇ ਮਾਰੇ ਤਾਂ ਇਹ ਆਸ ਕੰਮ ਕਰਦੇ ਨੇ। ਆ ਮਸ਼ੀਨ ਹੀ ਨਹੀਂ ਚੱਲਦੀ ਹੈਗੀ। ਹੁਣ ਇਹ ਚਲਾਉਣ ਨੂੰ ਭੁੱਕੀ ਚਾਹੀਦੀ ਆ। ਭੁੱਕੀ ਦਾ ਖਰਚਾ ਇਹ ਕੱਟੇ ਵੇਚ ਵੇਚ ਕੱਢਦੇ ਨੇਗੇ।
ਹੂੰ।
ਛੇ ਮਹੀਨਿਆਂ ਦੀ ਭੁੱਕੀ ਆ ਜਾਂਦੀ ਹੈ ਇਹਨਾਂ ਦੀ। ਸੀਜ਼ਨ ਤੋਂ ਪਹਿਲਾਂ ਪਹਿਲਾਂ ਇਹ ਦਸ ਬਾਰਾਂ ਕੱਟੇ ਵੇਚ ਦਿੰਦੇ ਨੇ, ਹਨਾ? ਐਂ ਕਰਦੇ ਹੁੰਦੇ ਬਈ।
ਹਾਂ ਹਾਂ ਜੀ, ਹਾਂ।
ਠੀਕ ਆ ਬਈ। ਇਹ ਡੋਲੂ ਚ ਭਿਉਂ ਕੇ ਰੱਖ ਦੇਣਾ ਬਈ ਤੂੰ ਹੱਥ ਨੇ?
ਨਾ ਨਾ, ਕੁੱਜੇ ਜੀ।
ਕੁੱਜੇ ਚ, ਕੋਰੇ ਕੁੱਜੇ ਚ।
ਹਾਂ। ਹੂੰ। ਉਹ ਮੇਰਾ ਤਾਇਆ ਮੇਰੇ ਨਾਲ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ। ਆਹ ਦੇ ਤਾਏ ਦੇ ਤਾਏ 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 ਦਾ ਦਿਖਾ ਦੇ।
ਤਾਂ ਹੀ ਤਾਂ ਅੱਜ ਕੰਮ ਤੇ ਜੀ ਲੱਗਿਆ ਪਿਆ ਤੇਰਾ, ਹਨਾ?
ਅੱਜ ਤਾਏ ਕੀ ਮਸ਼ੀਨ ਇੱਕ ਦਿਨ ਚ ਤਿਆਰ ਕਰਤੀ, ਵੱਡਾ ਰਿਕਾਰਡ ਪੈਦਾ ਕਰਤਾ। ਨਹੀਂ ਸੱਤ ਦਿਨ ਰਹਿੰਦੇ ਸੀਗੇ।
ਹਾਂ, ਨਹੀਂ ਤਾਂ ਤੂੰ ਤੇ ਵਾਂਗੂ ਸਤਿ ਸ੍ਰੀ ਅਕਾਲ ਜੀ, ਹੁਣ ਨਹੀਂ ਮੁੜਦੇ ਸੱਤ ਦਿਨ।
ਹੂੰ। ਉਰੀ ਰਹਾਂਗੇ।
ਆ ਗਿਆ, ਆ ਗਏ ਸੇਵਾਦਾਰ, ਸੇਵਾਦਾਰ।
ਇਹ ਮੁੰਡੇ ਨੇ ਅੱਜ ਸਾਰਾ ਦੁਪਹਿਰਾ ਅੰਦਰ ਪੈ ਕੇ ਲੰਘਾਇਆ ਹੈਂ।
ਮੁੰਡਿਆਂ ਵੱਲੋਂ ਜੂਸ ਦੀ ਸੇਵਾ ਲੱਗੀ, ਜੂਸ ਦੀ ਸੇਵਾ ਲੱਗੀ।
ਆ ਮੁੰਡੇ, ਆ ਮੁੰਡਾ ਮੂਸਲੀ ਗਰੁੱਪ 'ਚ ਬਾਹਲਾ ਫੇਮਸ ਹੋ ਰਿਹਾ।
ਦੋ ਲੀਟਰ ਵਾਲਾ ਦਾਲੂ ਕਹਿੰਦਾ ਮੈਂ ਪੀਉ।
ਸਾਡੀ ਵੀਡੀਓ ਚੱਕ ਕੇ ਪਾਤੀ ਉਹਨਾਂ ਨੇ। ਸਾਡੀ ਬੇਨ ਸਾਡੀ ਬੇਨਤੀ ਆ ਉਹਨਾਂ ਨੂੰ
ਉਸੇ ਖੁਸ਼ੀ 'ਚ, ਉਸੇ ਖੁਸ਼ੀ 'ਚ ਪਾਰਟੀ ਆ, ਉਸੇ ਖੁਸ਼ੀ 'ਚ ਪਾਰਟੀ ਆ।
ਆ ਮੁੰਡੇ ਆ ਮੁੰਡੇ ਦੀ ਵੀਡੀਓ ਬਣਾਈ ਇੱਧਰ ਤੱਕ ਹੀ।
ਵੀ
ਇਹ ਮੁੰਡਾ ਸਾਰਾ ਦੁਪਹਿਰਾ ਹੈਂ ਬਾਟਨ ਦੇਖ ਲਾ ਹੋਇਆ ਜਿੰਮ ਵਾਲਾ ਮੁੰਡਾ, ਕਹਿੰਦਾ ਰੰਗ ਨਾ ਕਾਲਾ ਹੋ ਜੇ ਮੇਰਾ, ਅੱਜ ਸਾਰਾ ਦੁਪਹਿਰਾ ਅੰਦਰ ਹੀ ਰਹੇ।
ਬਾਟਣੇ ਨੇ ਹਜੇ ਵੀ ਨਹੀਂ ਖੋਲਿਆ, ਬਾਟਣੇ ਨੇ ਹਜੇ ਵੀ ਨਹੀਂ ਖੋਲਿਆ। ਆ
ਹੈਂ?
ਆ ਆ ਮੁੰਡੇ ਦੀ ਅਸੀਂ ਨੇ ਵੀਡੀਓ ਪਾਈ
ਇਹ ਦਵਿੰਦਰ ਕਿੰਨੀ ਹੋਣੇ?
ਕਿਹਦੇ ਵੱਲੋਂ?
ਸੀਗੀ। ਇੱਕ ਮਿੰਟ ਨਿੱਕੇ,
ਤੇਰੇ ਦਾ ਮਾਸੀ ਬਰਗਰ ਹੈ।
ਨਿੱਕੇ ਇੱਕ ਮਿੰਟ। ਆ ਮੁੰਡੇ ਦੀ ਅਸੀਂ ਨੇ ਵੀਡੀਓ ਪਾਈ ਸੀ, ਮੂਸਲੀ ਗਰੁੱਪ ਵਾਲਿਆਂ ਨੇ ਚੱਕ ਕੇ ਆਪਦੇ ਪੇਜ ਤੇ ਪਾਤੀ।
ਕਿਹਦੇ ਨਾਲ?
ਜਿੰਨੀ ਵੀਡੀਓ ਸਾਡੀ ਇੱਕ ਦਿਨ ਚ ਚੱਲੀ ਸੀ, ਉਹਨਾਂ ਨੂੰ ਇੱਕ
ਕਿਹਦੇ? ਇਹ ਤਾਂ ਉਹਦੇ ਲੈ ਆ ਜੱਗੀ ਦੇ ਨਾਂ ਤੇ।
ਉਹਨਾਂ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ, ਓਨੇ ਵਿਊ ਨਹੀਂ ਉਹਨਾਂ ਨੂੰ ਆਏ।
ਹੈਂ?
ਉਹਨਾਂ ਨੂੰ ਬੇਨਤੀ ਆ ਵੀ ਬਈ ਆਪਦੀਆਂ ਵੀਡੀਓ ਪਾਇਆ ਕਰੋ, ਸਾਡੀਆਂ ਵੀਡੀਓ ਚੱਕ ਚੱਕ ਤੁਸੀਂ ਫੇਮਸ ਨਹੀਂ ਹੁੰਦੇ।
ਕਿਹਦਾ? ਨਾ ਹੈ ਨਹੀਂ ਗਾ ਉੱਥੇ, ਬੰਦ ਕਰਿਆ ਹੋਇਆ ਗਾ ਡੈਡੀ ਨੇ।
ਇਹਦਾ ਅਸੀਂ ਹੀ ਆ ਜਿਹੜੇ ਹੋਈ ਜਾਂਦੇ ਆਂਗੇ।
ਇਹਦਾ ਮਸ਼ੀਨ ਵਾਲੇ ਖਾਤੇ 'ਚੋਂ ਆਇਆ, ਕਹਿੰਦੇ ਤੀਹ ਹਜ਼ਾਰ ਦੇ
ਉਹ ਵੀ ਵੀਡੀਓ ਮੇਰੀ ਮੰਮੀ ਡਿਲੀਟ ਕਰਾ ਗਈ।
ਆ ਇੱਕ ਦਿਨ ਚ ਇੱਕ ਮਿਲੀਅਨ ਚ ਵੀਡੀਓ ਵਗੀ ਸੀਗੀ,
ਠੰਡੇ ਠੰਡੇ ਸੀਗੇ ਮੁੰਡੇ। ਉਹ
ਸਹੀ ਗੱਲ।
ਪਰ ਇਹਦੀ ਮੰਮੀ ਨੂੰ ਪਤਾ ਲੱਗ ਗਿਆ, ਉਹਨੇ ਡਿਲੀਟ ਕਰਾ ਦੀ।
ਗਲੀਸ ਗੰਨ ਆ ਗਈ ਆਪਣੇ ਕੋਲੇ। ਉਹ ਇਹਦਾ ਲੌਕ ਜਿਹਾ ਲਿਆ ਚੱਕ ਕੇ ਦੂਜਾ ਦਵਿੰਦਰ, ਆਹ ਲੌਕ ਜਿਹਾ ਲਿਆਈ ਇਹਦਾ ਗੰਨ ਦਾ, ਦੂਜਾ ਦੱਬ ਕੇ ਲਾਉਣ ਵਾਲਾ। ਉਹ ਮੁੰਡੇ ਦੀ ਵੀ ਲੈ ਲਾ ਮਗਰ, ਉਹ ਲੁਕੀ ਜਾਂਦਾ ਯਾਰ, ਉਹ ਮੁੰਡੇ ਦੀ ਬਣਾਈ
ਨਾ ਨਾ, ਉਹਦਾ ਉਹਦਾ ਕੋਈ ਨਾ, ਫਿਰ ਦੂਜੇ ਕੁੱਜੇ ਚ ਭਿਉਂ ਕੇ ਰੱਖ ਦਿੰਨਾ ਤੂੰ। ਕਿੰਨੀ ਭਿਉਣਾ ਹੁੰਦਾ? ਪਾਈਆ, ਅੱਧਾ ਕਿਲੋ, ਕਿਲੋ?
ਪਾਈਆ ਭਿਉਣੇ ਬਾਈ।
ਪਾਈਆ ਰੋਜ਼ ਖਾ ਜਾਨਾ। ਫਿਰ ਤਾਂ ਇਸ ਹਿਸਾਬ ਨਾਲ ਤਾਂ ਤੂੰ ਪੰਦਰਾਂ ਵੀਹ ਕੱਟੇ ਵੇਚਦਾ ਹੋਵੇਗਾ।
ਹੂੰ।
ਕੱਲੀ ਭੁੱਕੀ ਤੇ ਆ।
ਹਾਂ, ਉਹ ਤਾਂ ਦੱਸਦਾ ਇਹਨੇ, ਕਹਿੰਦਾ ਜਦੋਂ ਮਸ਼ੀਨ ਚਲਾਉਣਾ ਆ, ਕਹਿੰਦਾ ਉਦੋਂ ਭੁੱਕੀ ਬਿਨਾਂ ਚੱਲਦੀ ਨਹੀਂ। ਕਹਿੰਦਾ ਫਿਰ ਅਸੀਂ ਕੱਟਿਆਂ ਦਾ ਵਪਾਰ ਕਰਦੇ ਆ ਨਾਲ।
ਨਹੀਂ, ਉਹ ਵੀ ਕਹਿੰਦਾ ਕੱਲੀ ਭੁੱਕੀ ਦੀ ਆ ਬਸ।
ਕਹਿੰਦਾ ਪੰਦਰਾਂ ਪੰਦਰਾਂ ਵੀਹ ਕੱਟੇ ਵੇਚ ਕੇ ਕਹਿੰਦਾ ਭੁੱਕੀ ਆ ਜਾਂਦੀ ਆ ਵਧੀਆ।
ਡਰਾਈਵਰ ਵੀ ਅਗਲੇ ਨੇ ਕੱਲਾ ਭੁੱਕੀ ਤੇ ਰੱਖਿਆ। ਦੋ ਜਣੇ ਹੋਰ ਆ ਗਏ।
ਆਹ ਬੰਦੇ ਦੇ ਬੰਦਾ ਆਈ ਜਾਂਦਾ। ਕੀ ਹੋਇਆ ਉਹ ਤੁਹਾਨੂੰ? ਤੁਸੀਂ ਉਹੀ ਗੇੜੇ ਦੇਈ ਜਾਂਦੇ ਹੋਗੇ।
ਆ ਘਟ ਗਿਆ ਜੀ ਮਾੜਾ।
ਕੀ ਠੰਡਾ ਘਟ ਗਿਆ ਸੀ, ਬੰਦੇ ਵੱਧ ਗਏ ਸੀ।
ਘਟ ਗਿਆ ਸੀਗਾ, ਠੰਡਾ ਘਟ ਗਿਆ ਸੀਗਾ, ਠੰਡਾ ਘਟ ਗਿਆ ਸੀਗਾ, ਚਾਰ ਬੰਦੇ ਨੇ ਲਾ ਦੋ ਆ ਮੇਰੇ ਬੰਨੀ ਕੋਈ।
ਸੇਵਾ ਤੇਰੇ ਕਨੀ ਅੱਜ ਇਹ ਤੂੰ ਤੂੰ ਫੇਮਸ ਹੋ ਗਿਆ। ਆਹ ਦੇਖ, ਆ ਮੈਂ ਇਹ ਇਹ ਮੰਗਦੇ ਦਾ ਮੰਗਦਾ। ਇਹ ਜਦੋਂ ਵੀ ਕੰਮ ਕਰਾਉਣੂ ਪਹਿਲਾਂ ਖਾਣ ਪੀਣ ਨੂੰ ਭਾਲੂਆ, ਮੁੱਠੀ ਭਰੀ ਫਿਰਦਾ ਭੁਜੀਏ ਨਾਲ।
ਗਲਾਸ ਗੀਜੇ 'ਚ ਪਾਈ ਫਿਰਦਾ, ਗੀਜੇ 'ਚ। ਹਾਂ, ਗਲਾਸ ਗੀਜੇ 'ਚ ਪਾਈ ਫਿਰਦਾ। ਚੋਰ ਆ ਨਾਨੀ। ਹਾਂ, ਇਹਨੂੰ ਆਏ ਦੀਗਾ ਵੀ ਮੈਨੂੰ ਫਿਰ ਐ ਨਹੀਂ ਪਤਾ ਭਾਂਡਾ ਨਾ ਮਿਲੇ ਠੰਡਾ ਪਾਉਣ ਨੂੰ। ਹਾਂ ਹਾਂ, ਅਸੀਂ ਕੀ ਚੱਕ ਕੇ ਲੈ ਗਏ ਯਾਰ?
ਬੁਲਾਵਾ ਵੱਧ ਘੱਟੇ ਆ ਓਏ।
ਨਾ, ਅਸੀਂ ਚੋਰ ਆ।
ਹਾਂ, ਦੇ ਗਲਾਸ ਗਲਾਸ ਲਈ ਫਿਰਦਾ।
ਟੌਰੀ ਪਿਆਰ ਹੋ, ਕੋਈ ਨਹੀਂ, ਸਬਰ ਨਾਲ ਪੀ ਲਿਓ।
ਹਾਂ, ਵੀਡੀਓ ਤਾਂ ਮੈਂ ਬਣਾਉਣਾ।
ਆ ਪਹਿਲਾਂ ਆ ਦੋ ਬੋਤਲਾਂ ਪਹਿਲਾਂ ਖਾਲੀ ਕਰਤੀ।
ਇਹ ਇਕੱਲਾ ਹੀ ਪੀਂਦਾ ਇਹ।
ਕੱਲੇ ਹੀ ਪੀਂਦਾ ਬੋਤਲ, ਕੱਲੇ ਨੇ ਮੂੰਹ ਲਾ ਗਿਆ।
ਹਾਂ, ਨਾ ਹੋਰ।
ਉਹ ਇੱਕ ਉਹ ਬੱਲੋ ਵਾਲਾ, ਉਹ ਬੱਲੋ ਵਾਲਾ, ਉਹ ਤੇ ਬੱਲੋ ਕਦਾ ਫਿਰਦਾ, ਬੋਲਦਾ ਉਧਰ ਪਿੱਛੇ ਹਟ ਕੇ।
ਹਾਂ, ਉਹ ਲੁਕਦਾ ਫਿਰਦਾਗਾ। ਹੂੰ, ਸੁਧਰ ਜਿਓ, ਸੁਧਰ ਜਿਓ ਤੁਸੀਂ, ਤੁਸੀਂ ਸੁਧਰ ਜਿਓ, ਸੁਧਰ ਜਿਓ।
ਆ ਭੁਜੀਆ ਪੱਟ ਕੇ ਲਿਆਂਦਾ ਸੀ। ਆ ਭੁਜੀਆ ਦਾ ਪੱਟ ਕੇ ਲਿਆਂਦਾ ਸੀ।
ਉਹ ਆ ਗਿਆ ਬੱਲੋ ਵਾਲਾ। ਆ ਇਹਦਾ ਬੱਬੂ, ਇਹਦਾ ਬਠਿੰਡੇ ਨੂੰ ਦੇਖ ਕੇ ਦੁਬਾਰੇ ਹੱਥ ਧੋਇਆ ਵੀ ਹੋਰ ਆ ਗਿਆ।
ਨਾ ਨਾ, ਆ ਭੁਜੀਆ ਦਾ ਪੱਟ ਕੇ ਲਿਆਂਦਾ ਸੀਗਾ, ਦੇਖੀ। ਗਲਾਸ ਲਿਆਉਂਦਾ ਧੋ ਕੇ।
ਆ ਪਿਆ ਗਲਾਸ।